ਸਾਹਿਬ, ਜਿਹੜਾ ਨਗਰ ਨਿਗਮ ਵੱਲੋਂ ਪਾਰਕਾਂ ਦੀ ਜਿਹੜੀ ਮੇਨਟੇਨੈਂਸ ਲਈ ਜਿਹੜੀ ਆ ਪ੍ਰਾਈਵੇਟ ਕੰਪਨੀਆਂ ਨੂੰ ਕੋਈ ਦੇਣ ਦਾ ਜਿਹੜਾ ਵਿਚਾਰ ਕੀਤਾ ਜਾ ਰਿਹਾ?
ਐਕਚੁਅਲੀ ਗੱਲ ਕੀ ਆ, ਜਿਹੜਾ ਮੋਹਾਲੀ ਸ਼ਹਿਰ ਹੈ ਜਾਂ ਚੰਡੀਗੜ੍ਹ ਹੈ ਜਾਂ ਪੰਚਕੂਲਾ ਹੈਗਾ, ਇਹ ਪਾਰਕਾਂ ਨਾਲ ਜਾਣੇ ਜਾਣ ਵਾਲੇ ਸ਼ਹਿਰ ਨੇ। ਇਹਨਾਂ ਦਾ ਸਭ ਤੋਂ ਵੱਡੀ ਖਾਸੀਅਤ ਤੇ ਸੋਹਣਾਪਣ ਜਿਹੜਾ ਹੈਗਾ, ਉਹ ਪਾਰਕਾਂ ਕਰਕੇ ਆ। 700 ਦੇ ਕਰੀਬ ਪਾਰਕ ਮੋਹਾਲੀ ਦੇ ਵਿੱਚ ਪਾਰਕ ਨੇ। ਇੱਕ ਪਾਰਕ ਮੋਹਾਲੀ ਦੇ ਵਿੱਚ ਐਡਾ ਵੱਡਾ ਪਾਰਕ ਹੈ, ਨੇਚਰ ਪਾਰਕ ਜਿਹਨੂੰ ਅਸੀਂ ਕਹਿੰਦੇ ਆ, ਉਹ ਚੰਡੀਗੜ੍ਹ ਕੋਲ ਵੀ ਨਹੀਂ ਹੈਗਾ ਉਹਦੇ ਨਾਲ ਦਾ ਪਾਰਕ, ਪੰਚਕੂਲੇ ਕੋਲ ਵੀ ਉਹਦੇ ਨਾਲ ਦਾ ਪਾਰਕ ਕੋਈ ਹੈ ਨਹੀਂਗਾ, ਹੈ ਨਾ। ਟਰਾਈ ਸਿਟੀ ਦੇ ਵਿੱਚ ਸਭ ਤੋਂ ਨੰਬਰ 1 ਸਾਡੇ ਕੋਲ ਪਾਰਕ ਹੈਗਾ। ਜਦੋਂ ਮੈਂ ਪਿੱਛੇ ਆਪਣੇ ਅਫਸਰਾਂ ਨਾਲ ਸਲਾਹ ਕੀਤੀ, ਮੈਂ ਕਿਹਾ ਜੀ ਪਾਰਕਾਂ ਦੇ ਬਹੁਤ ਜ਼ਿਆਦਾ ਖਰਚਾ ਹੋਣਾ ਹੁੰਦਾ ਹੈ, ਪਰ ਜਿਹੜੇ ਠੇਕੇਦਾਰ ਹੈਗੇ ਨੇ ਉਹ ਉਸ ਲੈਵਲ ਦਾ ਖਰਚਾ ਨਹੀਂ ਕਰ ਪਾਉਂਦੇ ਜਿਸ ਲੈਵਲ ਦਾ ਲੋਕਾਂ ਦਾ ਟੇਸਟ ਹੈਗਾ, ਕਿਉਂਕਿ ਲੋਕ ਹਰ ਇੱਕ ਦਾ ਬਾਹਰ ਕੋਈ ਨਾ ਕੋਈ ਰਿਸ਼ਤੇਦਾਰੀ, ਕੋਈ ਕਿਸੇ ਦਾ ਬੱਚਾ ਸਵਿਟਜ਼ਰਲੈਂਡ ਜਾਂਦਾ ਆ, ਇੰਗਲੈਂਡ ਜਾਂਦੇ ਆ, US ਜਾਂਦੇ ਆ, ਕੈਨੇਡਾ ਜਾਂਦੇ ਆ, ਉਹ ਲੋਕ ਆ ਕੇ ਮਹਿਸੂਸ ਕਰਦੇ ਆ ਕਿ ਯਾਰ ਸਾਡੇ ਵੀ ਉਸ ਤਰ੍ਹਾਂ ਦੀਆਂ ਸਹੂਲਤਾਂ ਚਾਹੀਦੀਆਂ ਨੇ, ਉਹੋ ਜਿਹੇ ਪਾਰਕ ਹੋਣੇ ਚਾਹੀਦੇ ਨੇ। ਸੋ ਮੈਂ ਕਿਹਾ ਜੀ ਵੀ ਇਹਦੇ ਵਾਸਤੇ ਮੈਂ ਇੱਕ ਇਹੋ ਜਿਹਾ ਹੱਲ ਕਰ ਸਕਦਾ, ਜਿਹੜਾ ਹੱਲ ਇਹੋ ਜਿਹਾ ਹੋਊਗਾ ਕਿ ਤੁਹਾਡਾ ਨਾਲੇ ਪੁੰਨ ਨਾਲੇ ਫਲੀਆਂ, ਕਿ ਪਾਰਕ ਵੀ ਸੋਹਣੇ ਹੋਣਗੇ, ਸਾਡੇ ਕੋਲੋਂ ਵੀ ਕੋਈ ਪੈਸਾ ਨਹੀਂ ਲੱਗੂਗਾ ਔਰ ਸਾਡੀ ਬੱਲੇ ਬੱਲੇ ਵੀ ਹੋਊਗੀ। ਉਹ ਕਹਿੰਦੇ ਵੀ ਉਹ ਕਿਵੇਂ ਹੋ ਸਕਦਾ? ਮੈਂ ਕਿਹਾ ਜੀ ਇੱਕ CSR fund ਹੁੰਦਾ ਹੈ, ਹਰ ਵੱਡੀ ਕੰਪਨੀ ਨੇ ਇੱਕੋ ਫੰਡ ਵੱਖਰੇ ਤੌਰ ਤੇ ਰੱਖਿਆ ਹੁੰਦਾ ਹੈ। ਸਰਕਾਰ ਦੀ ਹਦਾਇਤ ਹੁੰਦੀ ਆ ਕਿ ਤੁਸੀਂ ਉਹ ਫੰਡ ਕਿਸੇ ਮਤਲਬ ਡਿਵੈਲਪਮੈਂਟ ਤੇ ਲਾਉਣਾ ਹੈਗਾ, ਸਕੂਲ ਤੇ ਲਾਉਣਾ, ਟੋਭੇ ਤੇ ਲਾਉਣਾ ਜਾਂ ਕਿਸੇ ਪਿੰਡ ਦੀ ਸ਼ਮਸ਼ਾਨ ਜਾਂ ਕਿਤੇ ਵੀ ਜਾ ਕੇ ਤੁਸੀਂ ਭਲੇ ਦਾ ਕੰਮ ਕਰਨਾ ਉਹਦੇ ਨਾਲ। ਮੈਂ ਕਿਹਾ ਵੀ ਆਪਾਂ ਉਸ ਫੰਡ ਦਾ ਫਾਇਦਾ ਲੈ ਲਈਏ। ਮੇਰੇ ਫਰੈਂਡ ਸਰਕਲ ਦੇ ਵਿੱਚ ਬਹੁਤ ਵੱਡੇ ਵੱਡੇ ਕਾਰੋਬਾਰੀ ਬੰਦੇ ਹੈਗੇ ਆ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਫੰਡ ਪਿਆ ਹੈਗਾ। ਉਹ ਪ੍ਰਾਈਵੇਟ ਤੌਰ ਤੇ ਉਹਨੂੰ ਪਾਰਕ ਨੂੰ ਮੇਨਟੇਨ ਵੀ ਕਰਨਗੇ, ਸਿਕਿਉਰਿਟੀ ਵੀ ਲਾਉਣਗੇ, ਜੋ ਕੋਈ ਜਿਮ ਦਾ ਕੋਈ ਪ੍ਰੋਬਲਮ ਹੈਗੀ ਆ, ਕੋਈ ਮਸ਼ੀਨ ਟੁੱਟੀ ਆ, ਉਹਨੂੰ ਵੀ ਰਿਪੇਅਰ ਕਰਨਗੇ। ਔਰ ਉੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਆਪਣਾ ਨੇਚਰ ਪਾਰਕ ਹੈਗਾ, ਉੱਥੇ ਕਈ ਲੋਕ, ਜ਼ਰੂਰੀ ਨਹੀਂ ਕਿ ਮੋਹਾਲੀ ਤੋਂ ਲੋਕ ਸੈਰ ਕਰਨ ਆਉਂਦੇ, ਉੱਥੇ ਚੰਡੀਗੜ੍ਹ ਤੋਂ ਲੋਕ ਵੀ ਆਉਂਦੇ ਆ। ਪੰਜਾਬ ਦੇ ਬੰਦੇ ਵੀ ਕਹਿੰਦੇ ਨੇ ਕਿ ਯਾਰ ਉੱਥੇ ਜਾ ਕੇ ਰੁਕ ਜੀ, ਬਾਈਪਾਸ ਦੇ ਸਾਹਮਣੇ, ਉੱਥੇ ਆਪਾਂ 10 ਮਿੰਟ ਰੁਕਾਂਗੇ। ਉੱਥੇ ਇੱਕ ਕੈਫੇ ਵੀ ਬਣੇ, ਚੰਗਾ ਵੱਡਾ ਕੈਫੇ ਹੋਵੇ, ਜਿਹੜਾ ਬੰਦਾ ਮਤਲਬ ਉੱਥੇ ਕੋਈ ਬੰਦਾ 10 ਮਿੰਟ ਬਹਿ ਕੇ ਕੌਫੀ ਵੀ ਪੀ ਲੇ, 10 ਮਿੰਟ ਦੀ ਮੀਟਿੰਗ ਵੀ ਕਰ ਲੇ, ਉਸ ਤੋਂ ਬਾਅਦ ਇੱਕ ਆਪਣਾ ਸੈਰ ਦਾ ਗੇੜਾ ਵੀ ਲਾ ਲੇ। ਸੋ ਮੈਂ ਇਹ ਚਾਹੁੰਦਾ ਕਿ ਸਾਡੇ ਮੋਹਾਲੀ ਦੇ ਵਿੱਚ ਜੋ ਸਾਡੇ ਕੋਲ ਜਗ੍ਹਾ ਹੈਗੀ ਆ ਤੇ ਸਾਡੇ ਕੋਲ ਪਾਰਕ ਹੈਗੇ ਨੇ, ਉਹ ਮੇਨਟੇਨ ਇੰਨੇ ਮਤਲਬ 5 ਸਟਾਰ ਫੈਸਿਲਿਟੀ ਉਹਦੇ ਵਿੱਚ ਹੋਣੀ ਚਾਹੀਦੀ ਆ, ਤਾਂ ਕਿ ਹਰ ਇੱਕ ਬੰਦੇ ਦਾ ਦਿਲ ਕਰੇ ਕਿ ਯਾਰ ਉਹ ਪਾਰਕ ਦੇ ਵਿੱਚ ਗੇੜਾ ਜ਼ਰੂਰ ਲਾ ਕੇ ਆਵਾਂ। ਦੇਖੋ, ਸਭ ਤੋਂ ਵੱਡੀ ਉਹਦੀ ਖਾਸੀਅਤ ਕੀ ਆ? ਜੇ ਤੁਸੀਂ ਧੁੱਪ ਦੇ ਵਿੱਚ ਸੈਰ ਕਰਨੀ ਆ, ਧੁੱਪ ਦੇ ਵਿੱਚ ਕਰ ਸਕਦੇ ਹੋ। ਤੁਸੀਂ ਛਾਂ ਦੇ ਵਿੱਚ ਸੈਰ ਕਰਨੀ ਆ, ਦੁਪਹਿਰੇ ਧੁੱਪ ਜ਼ਿਆਦਾ ਹੈਗੀ ਆ, ਤੁਸੀਂ ਛਾਂ ਦੇ ਵਿੱਚ ਕਰ ਸਕਦੇ ਹੋ। ਤੁਸੀਂ ਪੱਕੇ ਟਰੈਕ ਤੇ ਕਰਨੀ ਆ, ਪੱਕੇ ਟਰੈਕ ਤੇ ਕਰ ਸਕਦੇ ਹੋ। ਜੇ ਤੁਸੀਂ ਕੱਚੇ ਟਰੈਕ ਤੇ ਸੈਰ ਕਰਨੀ ਆ, ਕੱਚੇ ਟਰੈਕ ਤੇ ਕਰ ਸਕਦੇ ਹੋ। ਸੋ ਮੇਰੀ ਤਾਂ ਇਹ ਸੁਜੈਸ਼ਨ ਸੀਗਾ ਕਿ ਮਤਲਬ ਆਪਾਂ ਨੂੰ CSR ਦੇ ਵਿੱਚ ਲਿਆ ਕੇ ਵੱਡੇ ਪਾਰਕਾਂ ਨੂੰ ਆਪਾਂ ਪ੍ਰਾਈਵੇਟ ਕਰ ਦਈਏ, ਤਾਂ ਕਿ ਉਹ ਮੇਨਟੇਨ ਬਹੁਤ ਜ਼ਿਆਦਾ ਸੋਹਣੇ ਹੋਣ ਤੇ ਔਰ ਸਾਡੇ ਲੋਕ ਚੰਗਾ ਆਪਣੇ ਆਪ ਨੂੰ ਮਾਣ ਮਹਿਸੂਸ ਕਰਨਗੇ ਸਾਡੇ ਸ਼ਹਿਰ ਦੇ ਪਾਰਕ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।